ਵਿਰੋਧੀ ਕਹਿੰਦੇ ਇਹਨਾਂ ਦੇ ਖਜ਼ਾਨੇ ਖਾਲੀ ਹੈ, ਇਹਨਾਂ ਕੋਲ ਪੈਸਾ ਹੀ ਹੈ ਨਹੀਂ, ਤੁਸੀਂ ਇੱਥੇ ਖਲੋਤੇ ਖਲੋਤੇ ਕਰੋੜਾਂ ਰੁਪਏ ਵੰਡਤੇ ਆ, ਕਿੱਥੋਂ ਆ ਰਹੇ ਆ ਜੀ?
ਉਹ ਜਿਹੜੀ ਤੁਹਾਡੀ ਸੜਕ ਬਣਾਉਣ ਲੱਗੇ, ਕਰੋੜ ਰੁਪਈਆ ਅੱਜ ਹੀ ਦੇ ਦੇ ਲੱਗੇ ਤੁਹਾਨੂੰ। ਵਿਰੋਧੀਆਂ ਦੀ ਕਹਿਣ ਦੀਆਂ ਗੱਲਾਂ ਨਹੀਂ ਆ, ਉਹ ਤਾਂ ਜਿੱਦਾਂ ਕਿਸੇ ਨੇ ਵਿਰੋਧ ਕਰਨਾ ਹੁੰਦਾ ਉਹਨਾਂ ਕਰੀ ਜਾਣਾ ਵਾ, ਤੇ ਪੈਸਿਆਂ ਦੀ ਕੋਈ ਕਮੀ ਨਹੀਂ ਹੈਗੀ। ਬਾਕੀ ਵਿਰੋਧੀਆਂ ਕਹੀ ਜਾਣਾ ਉਹਨਾਂ ਉਹਦੇ ਅੱਗੇ ਵੀ ਕਹਿੰਦੇ ਉਹਦੇ ਉਹਨਾਂ ਦੇ ਮੌਤ ਪੈ ਜਾਂਦੀ ਸਾਨੂੰ ਵੇਖ ਕੇ। ਉਹਦੇ ਚੋਣ ਨਿਸ਼ਾਨ ਸਾਡਾ ਝਾੜੂ ਆ, ਉਹ ਮੇਰੇ ਹਿਸਾਬ ਨਾਲ ਘਰੇ ਮਾਰਦੇ ਨਹੀਂ, ਉਹ ਵੀ ਉਹਨਾਂ ਪੋਚਾ ਹੀ ਰੱਖਿਆ ਹੋਣਾ, ਸਿੱਧਾ ਹੀ ਮਾਰ ਲਿਆ ਕਰੋ ਵੀ ਉਹ ਦੁਖੀ ਹੋ ਜਾਂਦੇ ਨੇ ਜਦੋਂ ਝਾੜੂ ਵੇਖਦੇ ਹੋਣੇ ਵੀ ਇਹਨੇ ਸਾਨੂੰ ਪੰਗੇ ਨੂੰ ਫੜਿਆ। ਤੇ ਸਾਡਾ ਤੇ ਕੰਮ ਆ ਪੰਜਾਬੀਆਂ ਦਾ, ਆਪਾਂ ਤੇ ਸਵੇਰੇ ਬੀਬੀਆਂ ਸਾਡੀਆਂ ਟਾਈਮ ਨਾਲ ਹੀ ਚੱਕ ਲੈਂਦੀਆਂ ਸਵੇਰੇ ਹੀ ਝਾੜੂ, ਤੇ ਐਰਕੀ ਵੀ ਟਾਈਮ ਨਾਲ ਹੀ ਚੱਕ ਲਿਆ ਸੀ ਤੇ ਗਾਂਹ ਵੀ ਅਸੀਂ ਚੱਕ ਲੈਣਾ।
ਹਜ਼ਾਰ ਹਜ਼ਾਰ ਵੀ ਦੇ ਦਿਓ ਬੀਬੀਆਂ ਨੂੰ
ਹਜ਼ਾਰ ਹਜ਼ਾਰ ਦੇ ਰਹੇ ਆ, ਮਤਲਬ ਜਲਦੀ ਜਲਦੀ ਮਤਲਬ ਅਨਾਉਂਸ ਜਿਹੜਾ ਵਾ ਉਹ ਕਰ ਦੇਣਾ। ਤੇ ਇਹੋ ਇੱਕ ਰਹਿ ਗਿਆ ਮਸਲਾ, ਜਦੋਂ ਹਜ਼ਾਰ ਹਜ਼ਾਰ ਵਾਲਾ ਵੀ ਹੋ ਗਿਆ ਫਿਰ ਕੀ ਕਹਿਣਗੇ ਵੀ ਨਾ ਨਹੀਂ ਕੀਤਾ, ਜੋ ਅਸੀਂ ਵਾਅਦੇ ਕੀਤੇ ਉਹੀ ਉਹ ਕਰ ਲਏ।
ਬਸ। ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਚੇਅਰਮੈਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਸੀਗਾ ਹਰਮੀਤ ਸਿੰਘ ਸੰਧੂ ਹੋਣਾ ਦਾ, ਕਹਿੰਦੇ ਨਸ਼ੇ ਦਾ ਸਰਗਣਾ, ਮਜੀਠੀਆ ਸਾਹਿਬ ਦਾ ਸਾਥੀ ਹੈ, ਇਹਨੂੰ ਪਾਰਟੀ 'ਚ ਕਿਉਂ ਲੈ ਲਿਆ? ਤੇ ਹੁਣ ਉਹਨੂੰ ਜਦੋਂ ਲੈ ਲਿਆ ਗਿਆ, ਹੁਣ ਲੋਕ ਕਹਿੰਦੇ ਉਮੀਦਵਾਰ ਵੀ ਇਹੀ ਹੈ। ਪਹਿਲਾਂ ਤੇ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਵੀ ਨੀਤੀਆਂ ਚੰਗੀਆਂ ਨਹੀਂ ਲੱਗਦੀਆਂ ਆਮ ਆਦਮੀ ਦੀਆਂ, ਉਹ ਕਹਿੰਦੇ ਹੁਣ ਦੋਵਾਂ ਤਿੰਨਾਂ ਮਹੀਨਿਆਂ 'ਚ ਕਿਹੜੀ ਗਿੱਦੜ ਸਿੰਘੀ ਸੰਘਾਈ ਜਿਹੜਾ ਕੋਲ ਬਹਿ ਗਏ, ਉਹ ਕਹਿੰਦੇ ਮੈਨੂੰ ਨੀਤੀਆਂ ਵੀ ਚੰਗੀਆਂ ਲੱਗਦੀਆਂ ਤੇ ਇਹਨਾਂ ਵਰਗਾ ਕੰਮ ਹੀ ਨਹੀਂ ਕਹਿੰਦੇ।
ਦੇਖੋ, ਪਾਰਟੀਆਂ ਦੇ ਵਿੱਚ ਆਉਣਾ ਜਾਣਾ ਜਿਹੜਾ ਵਾ ਉਹ ਲੱਗਾ ਰਹਿੰਦਾ, ਪੋਲੀਟੀਕਲ ਚਾਹੇ ਲੋਕ ਹੋਣ, ਚਾਹੇ ਸਰਪੰਚ ਮੈਂਬਰ ਹੋਣ, ਚਾਹੇ MLA ਹੋਣ, ਚਾਹੇ ਐਮਪੀ ਹੋਣ, ਇਹ ਸਮੇਂ-ਸਮੇਂ ਤੇ ਜਿਹਨੂੰ ਜਿੱਧਰ ਚੰਗਾ ਲੱਗਦਾ, ਜਿਹਦਾ ਕੰਮ ਹੈ ਪੋਲੀਟਿਕਸ ਕਰਨਾ, ਤੇ ਉਹ ਫਿਰ ਉਧਰ ਨੂੰ ਗੇੜਾ ਕੱਟਦਾ ਵਾ। ਤੇ ਹਰਮੀਤ ਸੰਧੂ ਜੀ ਨੂੰ ਲੱਗਾ ਕਿ ਮੈਨੂੰ ਆਮ ਆਦਮੀ ਪਾਰਟੀ ਦੇ ਨਾਲ ਚੱਲਣਾ ਚਾਹੀਦਾ, ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਏ ਆ, ਤੇ ਅਸੀਂ ਪਾਰਟੀ ਨੇ ਉਹਦਾ ਜਿਹੜਾ ਸਵਾਗਤ ਕੀਤਾ, ਤੇ ਹੁਣ ਉਹ ਇਲਾਕੇ ਦੇ ਵਿੱਚ ਕੰਮ ਕਰ ਰਹੇ ਆ।
ਇਸ ਤਰੀਕੇ ਨਾਲ ਘੇਰਿਆ ਜਾ ਰਿਹਾ, ਲੈਂਡ ਪੂਲਿੰਗ ਸਕੀਮ ਸਰਕਾਰ ਨੇ ਲਿਆਂਦੀ ਸੀਗੀ, ਉਸ ਨੂੰ ਲੈ ਕੇ ਘੇਰਾ ਪਾਇਆ ਜਾ ਰਿਹਾ। ਉਹ ਕਹਿੰਦੇ ਇਹ ਤਾਂ ਨੀਂਹ ਪੱਥਰ ਹੀ ਲਾਈ ਜਾਂਦੇ ਆ, ਨੀਂਹ ਪੱਥਰਾਂ ਵਾਲੀ ਸਰਕਾਰ ਹੈ। ਇਸ ਵਕਤ ਮੌਜੂਦ ਹੈਗੇ ਆ ਹਲਕਾ ਖਡੂਰ ਸਾਹਿਬ ਦੇ ਵਿਖੇ, ਜਿੱਥੇ ਕਿ ਮੌਜੂਦਾ MLA ਜਿਹੜੇ ਨੇ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਪਹੁੰਚੇ ਹੋਏ ਨੇ, ਸੰਗਤਾਂ ਨਾਲ ਰੂਬਰੂ ਹੋ ਰਹੇ ਨੇ। ਅੱਜ ਜਿਹੜੀ ਹੈ ਕਈ ਸੜਕਾਂ ਦਾ ਜਿਹੜਾ ਨਿਰਮਾਣ ਹੋਣ ਤੋਂ ਬਾਅਦ ਨੀਂਹ ਪੱਥਰ ਦੇ ਉਦਘਾਟਨ ਕੀਤੇ ਗਏ ਨੇ, ਸੜਕਾਂ ਦੇ ਉਦਘਾਟਨ ਕੀਤੇ ਗਏ ਨੇ। ਲਾਲਪੁਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ On Air ਦੀ ਟੀਮ ਵੱਲੋਂ ਜੀ।
ਧੰਨਵਾਦ ਜੀ।
ਲਾਲਪੁਰਾ ਸਾਹਿਬ, ਵਿਰੋਧੀ ਕਹਿੰਦੇ ਇਹਨਾਂ ਦੇ ਖਜ਼ਾਨੇ ਖਾਲੀ ਹੈ, ਇਹਨਾਂ ਕੋਲ ਪੈਸਾ ਹੀ ਹੈ ਨਹੀਂ, ਤੁਸੀਂ ਇੱਥੇ ਖਲੋਤੇ ਖਲੋਤੇ ਕਰੋੜਾਂ ਰੁਪਏ ਵੰਡਤੇ ਆ, ਕਿੱਥੋਂ ਆ ਰਹੇ ਆ ਜੀ?
ਨਹੀਂ, ਵਿਰੋਧੀਆਂ ਦੀ ਕਹਿਣ ਦੀਆਂ ਗੱਲਾਂ ਨਹੀਂ ਆ, ਉਹ ਤਾਂ ਜਿੱਦਾਂ ਕਿਸੇ ਨੇ ਵਿਰੋਧ ਕਰਨਾ ਹੁੰਦਾ ਉਹਨਾਂ ਕਰੀ ਜਾਣਾ ਵਾ, ਤੇ ਪੈਸਿਆਂ ਦੀ ਕੋਈ ਕਮੀ ਨਹੀਂ ਹੈਗੀ। ਸਾਡੇ ਤੇ ਜੇ ਸਰਪੰਚ ਲੇਟ ਬਣੇ ਆ, ਚੋਣਾਂ ਲੇਟ ਹੋਣ ਕਾਰਨ, ਨਹੀਂ ਤੇ ਉਹਨੂੰ ਅਸੀਂ ਇਹ ਕੰਮ ਕੁਮ ਕਰਕੇ ਵਿਹਲੇ ਹੋਏ ਹੋਣਾ ਸੀ। ਤੇ ਫਿਰ ਵੀ ਸਾਡੇ ਕੋਲੇ ਪੌਣੇ ਦੋ ਸਾਲ ਇਸ ਟਰਮ ਦੇ ਪਏ ਆ, ਤੇ ਉਹਦੇ ਵਿੱਚ ਵਿੱਚ ਜਿਹੜੇ ਅਸੀਂ ਸਾਰੇ ਕੰਮ ਜਿਹੜੇ ਉਹ ਸਿਰੇ ਲਾਵਾਂਗੇ। ਤੇ ਲਗਭਗ ਆਹ ਜਿਹੜੀ ਜਿੱਥੇ ਫਿਰਨੀ 'ਤੇ ਆਪਾਂ ਖੜ੍ਹੇ ਆ ਤਾਂ ਬੜਾ ਬੁਰਾ ਹਾਲ ਹੁੰਦਾ ਸੀ, ਤੇ ਜਦੋਂ ਮੈਂ ਇਲੈਕਸ਼ਨ ਕੰਪੇਨ ਲਈ ਵੀ ਲੰਘਦਾ ਹੁੰਦਾ ਹਾਂ ਤੇ ਆਖੀਦਾ ਸੀ ਵੀ ਬੜੇ ਮਾੜੇ ਹਾਲਾਤ ਆ ਪਿੰਡ ਦੀ ਫਿਰਨੀ ਦੇ। ਤੇ ਇਹ ਵੀ ਬਣਾਈ ਆ, ਇੱਕ ਵਿੱਚੋਂ ਦੀ ਇਹਨਾਂ ਨੇ ਹੁਣ ਪੋਰੇ ਪਾਏ, ਉਹ ਵੀ ਸੜਕ ਬਣਨ ਲੱਗੀ ਆ, ਜਿਹੜੀ ਅੱਧੀ ਰਹਿੰਦੀ ਆ ਉਹਦੇ ਪੈਸੇ ਵੀ ਆ ਗਏ, ਉਹ ਵੀ ਪੰਦਰਾਂ ਦਿਨਾਂ ਤੱਕ ਉਦਘਾਟਨ ਕਰ ਦਿਆਂਗੇ। ਤੇ ਚਤਾਲਿਆਂ ਤੋਂ ਲੈ ਕੇ ਤੇ ਰੂੜਿਆ ਅਸਲ ਤੱਕ ਸੜਕ ਜਿਹੜੀ ਉਹ ਵੀ ਬਣਨ ਲੱਗੀ ਆ। ਬਾਕੀ ਪਿੰਡ ਵਾਲਿਆਂ ਨੇ ਡਿਮਾਂਡਾਂ ਦੱਸੀਆਂ ਵਾ, ਸ਼ਮਸ਼ਾਨ ਘਾਟ ਆ, ਕੁਝ ਗਲੀਆਂ ਵਾ, ਕੁਝ ਰਸਤੇ ਆ, ਤੇ ਮੁੰਡਿਆਂ ਨੇ ਵੇਖੋ ਗਰਾਊਂਡ ਜਿਹੜੀ ਵੀ ਮੁੱਲ ਤਾਂ ਜ਼ਮੀਨ ਲੈ ਕੇ ਕੋਈ ਇਹੋ ਜਿਹੇ ਜੇ ਪ੍ਰੋਵੀਜ਼ਨ ਹੈ ਨਹੀਂ ਸਰਕਾਰ ਵੱਲੋਂ ਵੀ ਇਹਨਾਂ ਨੂੰ ਮੁੱਲ ਕੋਈ ਜ਼ਮੀਨ। ਮੈਂ ਫਿਰ ਵੀ ਧਿਆਨ 'ਚ ਲਿਆਵਾਂਗਾ, ਜਿੰਨਾ ਪਿੰਡਾਂ 'ਚ ਗਰਾਊਂਡਾਂ ਨਹੀਂ ਆਈਆਂ ਉੱਥੇ ਆਪਾਂ ਕਿੱਦਾਂ ਉਹਨਾਂ ਨੂੰ ਜ਼ਮੀਨ ਦੇ ਕੇ ਕਿਹੜੇ ਢੰਗ ਨਾਲ ਆਪਾਂ ਗਰਾਊਂਡ ਬਣਾ ਸਕਦੇ ਹਾਂ। ਵਾਲੀਬਾਲ ਵਾਸਤੇ ਉਹਨਾਂ ਕੋਲ ਜਗ੍ਹਾ ਹੈਗੀ, ਉਹਦੇ ਲਈ ਉਹਨਾਂ ਨੂੰ ਮੈਂ ਕਿਹਾ ਵੀ ਤੁਹਾਨੂੰ ਪੰਜ ਲੱਖ ਰੁਪਏ ਜਾਰੀ ਕਰਦਾ ਤੇ ਉਹ ਆਪਾਂ ਲੋਹੇ ਦੀ ਜਾਲ ਵਾਲੀ ਜਿਹੜੀ ਵਧੀਆ ਗਰਾਊਂਡ ਇਹਨਾਂ ਦੀ ਜਿਹੜੀ ਬਣ ਜੂ, ਲਾਈਟਾਂ ਲੂਟਾਂ ਲਾ ਕੇ ਉੱਥੇ ਬੈਂਚ ਵਗੈਰਾ ਜਿਹੜੇ ਆ ਉਹ ਲੱਗ ਜਾਣਗੇ। ਤੇ ਹੋਰ ਵੀ ਜੋ ਇਲਾਕੇ ਦੀ ਸੰਗਤ ਜਿਹੜੀ ਆ ਬਜ਼ੁਰਗਾਂ ਵਾਸਤੇ ਕਹਿੰਦੇ ਸੀ ਪਾਰਕ ਬਣਾਉਣੀ ਆ, ਤੇ ਮੈਂ ਕਿਹਾ ਤੁਸੀਂ ਥਾਂ ਦਿਓ, ਆਪਾਂ ਪਾਰਕ ਬਣਾ ਦਿੰਦੇ ਆ, ਕੋਈ ਗੱਲ ਨਹੀਂ।
ਲਾਲਪੁਰਾ ਸਾਹਿਬ, ਇੱਕ ਹਲਕਾ ਖਡੂਰ ਸਾਹਿਬ ਹੈ, ਇੱਕ ਹਲਕਾ ਤਰਨਤਾਰਨ ਹੈ। ਹਲਕਾ ਖਡੂਰ ਸਾਹਿਬ ਦੇ ਲੋਕ ਕਹਿੰਦੇ ਆ, ਸਾਰੇ ਲੋਕਾਂ ਦੀ ਆਵਾਜ਼ ਹੈ, ਕਹਿੰਦੇ ਮਨਜਿੰਦਰ ਸਿੰਘ ਲਾਲਪੁਰਾ ਬੜਾ ਐਕਟਿਵ MLA ਹੈ। ਕਿਤੇ ਨਾ ਕਿਤੇ ਤਰਨਤਾਰਨ ਜਿਹੜਾ ਹਲਕਾ ਨਾਲ ਹੀ, ਚਲੋ ਜਿਮਨੀ ਚੋਣ ਵੀ ਉੱਥੇ ਹੋਣੀ ਆ, ਉਹ ਕਾਫੀ ਪਿੱਛੇ ਰਹਿ ਗਿਆ ਵਿਕਾਸ ਤੋਂ। ਤੇ ਉਹ ਵੀ ਕਹਿੰਦੇ ਆ ਕਿ ਕੋਈ ਐਕਟਿਵ MLA, ਕੋਈ ਨੌਜਵਾਨ ਇਸ ਤਰੀਕੇ ਦਾ ਚਾਹੀਦਾ ਜਿਹੜਾ ਵਿਕਾਸ ਦੇ ਹਨੇਰ ਬੰਨੇ। ਜਿਸ ਤਰੀਕੇ ਨਾਲ ਤੁਸੀਂ ਗ੍ਰਾਂਟਾਂ ਜਾਰੀ ਕਰ ਰਹੇ ਹੋ, ਤੁਸੀਂ ਜਿਸ ਤਰੀਕੇ ਨਾਲ ਵੱਡੇ ਵੱਡੇ ਵਾਅਦੇ ਵੀ ਕੀਤੇ, ਲੇਕਿਨ ਉਹ ਨਿਭਾ ਵੀ ਰਹੇ ਹੋ। ਉੱਥੇ ਵੱਖਰੀਆਂ ਤਸਵੀਰਾਂ ਨੇ ਹਲਕੇ ਦੇ ਵਿੱਚ। ਉਹ ਮੰਗ ਉਧਰ ਵੀ ਹੈਗੀ ਆ, ਉਧਰ ਵੀ ਜਿਮਨੀ ਚੋਣਾਂ ਹੋਣੀਆਂ ਨੇ। ਉਸ ਨੂੰ ਲੈ ਕੇ ਲੱਗਦਾ ਨਹੀਂ ਹੈ ਕਿ ਸਰਕਾਰ ਨੂੰ ਪਲਾਨ ਕਰਕੇ ਕੋਈ ਉਮੀਦ ਜਿਹੜਾ ਉਮੀਦਵਾਰ ਹੈ ਕੋਈ ਇਸ ਤਰੀਕੇ ਦਾ ਸਖਤ ਦੇਣਾ ਚਾਹੀਦਾ ਜਿਹੜਾ ਵਾਕਈ ਕੰਮ ਕਰ ਸਕੇ, ਕਿਉਂਕਿ ਸਾਢੇ ਤਿੰਨਾਂ ਸਾਲਾਂ 'ਚ ਵਿਕਾਸ ਨਹੀਂ ਹੋਇਆ ਤਰਨਤਾਰਨ ਦੇ ਵਿੱਚ?
ਦੇਖੋ ਡਾਕਟਰ ਸਾਹਿਬ ਬਹੁਤ ਇੱਕ ਭਿਆਨਕ ਬਿਮਾਰੀ ਜਿਹੜੀ ਨਾਮੁਰਾਦ ਬਿਮਾਰੀ ਜਿਨ੍ਹਾਂ ਨਾਲ ਉਹਨਾਂ ਦੀ ਮੌਤ ਵੀ ਹੋ ਗਈ ਆ। ਜਦੋਂ ਬੰਦਾ ਬਿਮਾਰ ਹੋਵੇ ਤੇ ਫਿਰ ਤੁਹਾਨੂੰ ਪਤਾ ਬੜੀਆਂ ਚੀਜ਼ਾਂ ਰਹਿ ਜਾਂਦੀਆਂ। ਤੇ ਉੱਥੇ ਹੁਣ ਜਿਮਨੀ ਚੋਣਾਂ ਸਰਕਾਰ ਕੰਮ ਕਰੂਗੀ ਤੇ ਜੇ ਉਹਨਾਂ ਚੋਂ ਉਹਨਾਂ ਕੋਲ ਕੰਮ ਕਰਦਿਆਂ ਕੋਈ ਘਾਟ ਰਹੀ ਆ ਤੇ ਹੁਣ ਅਸੀਂ ਉਹਨੂੰ ਜਿਹੜਾ ਪੌਣੇ ਦੋ ਸਾਲਾਂ 'ਚ ਪੂਰਾ ਕਰਾਂਗੇ ਤੇ ਉਹ ਵੀ ਹਲਕਾ ਵਧੀਆ ਕਰਾਂਗੇ।
ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਚੇਅਰਮੈਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਸੀਗਾ ਹਰਮੀਤ ਸਿੰਘ ਸੰਧੂ ਹੋਣਾ ਦਾ, ਕਹਿੰਦੇ ਨਸ਼ੇ ਦਾ ਸਰਗਣਾ ਮਜੀਠੀਆ ਸਾਹਿਬ ਦਾ ਸਾਥੀ ਹੈ, ਇਹਨੂੰ ਪਾਰਟੀ 'ਚ ਕਿਉਂ ਲੈ ਲਿਆ? ਤੇ ਹੁਣ ਉਹਨੂੰ ਜਦੋਂ ਲੈ ਲਿਆ ਗਿਆ, ਹੁਣ ਲੋਕ ਕਹਿੰਦੇ ਉਮੀਦਵਾਰ ਵੀ ਇਹੀ ਹੈ। ਪਹਿਲਾਂ ਤੇ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਵੀ ਨੀਤੀਆਂ ਚੰਗੀਆਂ ਨਹੀਂ ਲੱਗਦੀਆਂ ਆਮ ਆਦਮੀ ਦੀਆਂ। ਉਹ ਕਹਿੰਦੇ ਹੁਣ ਦੋਵਾਂ ਤਿੰਨਾਂ ਮਹੀਨਿਆਂ 'ਚ ਕਿਹੜੀ ਗਿੱਦੜ ਸਿੰਘੀ ਸੰਘਾਈ ਜਿਹੜਾ ਕੋਲ ਬਹਿ ਗਏ? ਉਹ ਕਹਿੰਦੇ ਮੈਨੂੰ ਨੀਤੀਆਂ ਵੀ ਚੰਗੀਆਂ ਲੱਗਦੀਆਂ ਤੇ ਇਹਨਾਂ ਵਰਗਾ ਕੰਮ ਹੀ ਨਹੀਂ ਕਿਸੇ ਨੇ ਕੀਤਾ।
ਦੇਖੋ ਪਾਰਟੀਆਂ ਦੇ ਵਿੱਚ ਆਉਣਾ ਜਾਣਾ ਜਿਹੜਾ ਵਾ ਉਹ ਲੱਗਾ ਰਹਿੰਦਾ। ਪੋਲੀਟੀਕਲ ਚਾਹੇ ਲੋਕ ਹੋਣ, ਚਾਹੇ ਸਰਪੰਚ ਮੈਂਬਰ ਹੋਣ, ਚਾਹੇ MLA ਹੋਣ, ਚਾਹੇ ਐਮਪੀ ਹੋਣ, ਇਹ ਸਮੇਂ-ਸਮੇਂ ਤੇ ਜਿਹਨੂੰ ਜਿੱਧਰ ਚੰਗਾ ਲੱਗਦਾ, ਜਿਹਦਾ ਕੰਮ ਹੈ ਪੋਲੀਟਿਕਸ ਕਰਨਾ, ਤੇ ਉਹ ਫਿਰ ਉਧਰ ਨੂੰ ਗੇੜਾ ਕੱਟਦਾ ਵਾ। ਤੇ ਹਰਮੀਤ ਸੰਧੂ ਜੀ ਨੂੰ ਲੱਗਾ ਕਿ ਮੈਨੂੰ ਆਮ ਆਦਮੀ ਪਾਰਟੀ ਦੇ ਨਾਲ ਚੱਲਣਾ ਚਾਹੀਦਾ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਏ ਆ ਤੇ ਅਸੀਂ ਪਾਰਟੀ ਨੇ ਉਹਦਾ ਜਿਹੜਾ ਸਵਾਗਤ ਕੀਤਾ ਤੇ ਹੁਣ ਉਹ ਇਲਾਕੇ ਦੇ ਵਿੱਚ ਕੰਮ ਕਰ ਰਹੇ ਆ।
ਚਲੋ ਕੰਮ ਤੇ ਜਿਸ ਤਰੀਕੇ ਨਾਲ ਹਲਕਾ ਖਡੂਰ ਸਾਹਿਬ 'ਚ ਵੀ ਦਿਖ ਰਿਹਾ, ਲੇਕਿਨ ਜਦੋਂ ਵਿਰੋਧੀ ਸਵਾਲ ਕਰਦੇ ਆ ਕੀ ਮਨ ਚ ਆਉਂਦਾ? ਕਿਉਂਕਿ ਜਿਸ ਤਰੀਕੇ ਨਾਲ ਘੇਰਿਆ ਜਾ ਰਿਹਾ, ਲੈਂਡ ਪੂਲਿੰਗ ਸਕੀਮ ਸਰਕਾਰ ਨੇ ਲਿਆਂਦੀ ਸੀਗੀ, ਉਸ ਨੂੰ ਲੈ ਕੇ ਘੇਰਾ ਪਾਇਆ ਜਾ ਰਿਹਾ। ਉਹ ਕਹਿੰਦੇ ਇਹ ਤੇ ਨੀਂਹ ਪੱਥਰ ਹੀ ਲਾਈ ਜਾਂਦੇ ਆ, ਨੀਂਹ ਪੱਥਰਾਂ ਵਾਲੀ ਸਰਕਾਰ ਹੈ, ਕਹਿੰਦੇ ਵਿਕਾਸ ਇਹਨਾਂ ਦਾ ਸਿਰਫ ਕਾਗਜ਼ਾਂ 'ਚ ਬੋਲਦਾ। ਇਸ ਤਰੀਕੇ ਦੇ ਜਦੋਂ ਸਵਾਲ ਖੜੇ ਕਰਦੇ ਨੇ ਵਿਰੋਧੀ, ਉਸ ਨੂੰ ਲੈ ਕੇ ਫਿਰ ਪਾਰਟੀ ਵਿਚਾਲੇ ਕਿਸ ਤਰੀਕੇ ਦੀ ਪਲੈਨਿੰਗ ਹੁੰਦੀ ਹੈ, ਕੀ ਗੱਲਾਂ ਹੁੰਦੀਆਂ ਨੇ?
ਜੇ ਗੱਲ ਕਰੀਏ, ਮੈਂ ਫਿਰ ਕਹਿੰਦਾ ਵੀ ਜਿਹੜੇ ਵਿਰੋਧੀ ਆ ਨਾ, ਉਹਨਾਂ ਦਾ ਕੰਮ ਆ ਵਿਰੋਧ ਕਰਨਾ। ਸਭ ਤੋਂ ਪਹਿਲਾਂ ਜਦੋਂ ਆਪਣਾ ਸਰਕਾਰ ਬਣਨੀ ਸੀ ਤੇ ਆਪਾਂ ਕਿਹਾ ਸੀ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਵਾਂ, ਕਹਿੰਦੇ ਕਿੱਥੋਂ ਦੇਣੀ ਹੈ, ਲਾਰੇ ਲਾਉਂਦੇ ਆ, ਕਿਉਂਕਿ ਸਰਕਾਰ ਤੋਂ ਤੇ ਸਰਕਾਰੀ ਚੀਜ਼ਾਂ ਤੋਂ ਲੋਕਾਂ ਦਾ ਭਰੋਸਾ ਹੀ ਉੱਠ ਚੁੱਕਾ ਸੀ।
ਤੇ ਉਹ ਆਪਾਂ ਯੂਨਿਟਾਂ ਛੇ ਸੌ ਮਾਫ ਕੀਤੀਆਂ, ਲੋਕਾਂ ਨੂੰ ਭਰੋਸਾ ਆ ਵੀ ਨਹੀਂ ਵੀ ਜੋ ਇਹਨਾਂ ਨੇ ਕਿਹਾ ਵਾ ਉਹ ਇਹਨਾਂ ਨੇ ਕਰਨਾ ਸ਼ੁਰੂ ਕੀਤਾ। ਆਪਾਂ ਕਿਹਾ ਸੀ ਵੀ ਬਿਜਲੀ ਕਿਸਾਨਾਂ ਨੂੰ ਕਿਹਾ ਸੀ ਵੀ ਤੁਸੀਂ ਪਰਵਾਹ ਨਾ ਕਰਿਓ, ਰਾਤ ਨੂੰ ਨਹੀਂ ਦਿੰਦੇ ਤਾਂ ਦਿਨੇ ਬਿਜਲੀ ਦਿਆ ਕਰਾਂਗੇ। ਤੇ ਅੱਠ ਘੰਟੇ, ਉਦੋਂ ਅੱਠ ਘੰਟੇ ਦਾ ਜ਼ਿਆਦਾ ਹੁੰਦਾ ਸੀ, ਤੇ ਅੱਠ ਘੰਟੇ ਤੋਂ ਬਾਰਾਂ ਘੰਟੇ ਬਿਜਲੀ ਤੁਹਾਨੂੰ ਦੇਵਾਂਗੇ, ਤੇ ਉਹ ਬਿਜਲੀ ਦਿੱਤੀ ਆ, ਲੋਕਾਂ ਨੂੰ ਭਰੋਸਾ ਆ ਗਿਆ ਵਾਕਈ ਜੋ ਇਹਨਾਂ ਕਿਹਾ। ਆਪਾਂ ਕਿਹਾ ਸੀ ਵੀ ਤੁਹਾਡੇ ਸੂਏ ਪੱਕੇ ਕਰ ਦਾਂਗੇ, ਤੇ ਲਗਾਤਾਰ ਹੀ ਸੂਏ ਪੱਕੇ ਹੋਣ ਦਾ ਕੰਮ ਆ ਜਿਹੜਾ ਉਹ ਲਗਾਤਾਰ ਹੀ ਜਿਹੜਾ ਉਹ ਚੱਲ ਰਿਹਾ ਵਾ। ਅਸੀਂ ਵਾਅਦਾ ਕੀਤਾ ਸੀ ਵੀ ਕਈ ਰੂਟ ਸਾਡੇ ਬੱਸਾਂ ਤੇ ਚੱਲਦੇ ਨਹੀਂ ਸੀ, ਅਸੀਂ ਕਿਹਾ ਅਸੀਂ ਚਲਾਵਾਂਗੇ। ਅੱਠ ਰੂਟ ਹੁਣ ਤੱਕ ਆਪਾਂ ਆਪਣੇ ਖਡੂਰ ਸਾਹਿਬ ਦੇ ਚਲਾ ਚੁੱਕੇ ਹਾਂ ਤੇ ਦੋ ਹੋਰ ਨਵੇਂ ਜਿਹੜੇ ਹੁਣ ਚਲਾਉਣ ਲੱਗੇ ਹਾਂ, ਕੱਲ੍ਹ ਜਾਂ ਪਰਸੋਂ ਦਾ ਉਦਘਾਟਨ ਕਰਾਂਗੇ। ਆਪਾਂ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਵੀ ਜਿਹੜੀਆਂ ਜਿੰਨੀਆਂ ਟੁੱਟੀਆਂ ਸੜਕਾਂ ਵਾ, ਮੈਂ ਕੋਈ ਟੁੱਟੀ ਨਹੀਂ ਰਹਿਣ ਦਿੰਦਾ, ਇਹਨੂੰ ਬਣਾਊਂਗਾ। ਤੇ ਸੱਠ ਸੜਕਾਂ ਆਪਾਂ ਪਹਿਲਾਂ ਬਣਾਈਆਂ ਜੇ ਤੇ ਚੌਵੀ ਸੜਕਾਂ ਹੁਣ ਆਪਾਂ ਹੋਰ ਨਵੀਆਂ ਲੈ ਕੇ ਆਏ ਹਾਂ। ਤੇ ਸੱਠ ਤੇ ਚੌਵੀ, ਜੇ ਹੁਣ ਚੁਰਾਸੀ ਅਸੀਂ ਬਣਾਈਆਂ ਤੇ ਫਿਰ ਪਹਿਲਾਂ ਨੇ ਕੀ ਕੀਤਾ ਸੀ?
ਉਹ ਤੇ ਕਹਿੰਦੇ ਸੜਕਾਂ, ਕਹਿੰਦੇ ਲਿੰਕ ਰੋਡਾਂ ਸਾਰੀਆਂ Punjab ਦੀਆਂ ਅਸੀਂ ਤਿਆਰ ਕੀਤੀਆਂ, ਕਹਿੰਦੇ ਇਹਦੇ ਕਰੋੜ ਕਰੋੜ ਰੁਪਏ ਦਾ ਪ੍ਰੋਜੈਕਟ ਮਾੜਾ ਮੋਟਾ ਲਾ ਕੇ ਉਹਦਾ ਉਦਘਾਟਨ ਕਰ ਦਿੰਦੇ, ਸਾਡੇ ਸਰਪੰਚ ਛੱਡ ਕੇ ਪੰਚ ਵੀ ਨਹੀਂ ਜਾਂਦੇ ਸੀ ਕਰੋੜ ਦਾ ਉਦਘਾਟਨ ਕਰਨ।
ਚਲੋ ਵੱਡੇ ਬੰਦੇ ਹੀ ਹੁਣ ਲੱਭਦੇ ਆ। ਹੈਂ, ਮੈਂ ਮੈਂ ਕਈ ਵਾਰੀ ਨਾ ਗਲੀਆਂ 'ਚ ਜਾਂਦਾ, ਜਿੱਦਾਂ ਛੱਪੜ ਵੇਖਣ ਚੱਲ ਜਾਂਦਾ, ਕਿਉਂਕਿ ਜਿਹੜਾ ਜਿੱਦਾਂ ਹੁਣ ਉਹ ਭਾਊ ਨੇ ਕਿਹਾ ਵੀ ਸਾਡੇ ਛੱਪੜ ਆ, ਕਈ ਵਾਰੀ ਮੈਂ ਆਪ ਚੱਲ ਜਾਂਦਾ ਵੇਖਣ ਵੀ ਬੰਦੇ ਦਾ ਨਿਗਾਹ 'ਚ ਰਹਿੰਦਾ ਕੰਮ ਵੇਖਿਆ ਹੋਵੇ ਜਿਹੜਾ, ਫਿਰ ਬੰਦੇ ਨੂੰ ਕਿਤੇ ਬੈਠਾ ਚੇਤੇ ਆ ਜਾਂਦਾ ਵੀ ਹਾਂ ਜੇ ਪੈਸੇ ਹੈਗੇ ਆਹ ਚੀਜ਼ ਮੈਂ ਵੇਖ ਕੇ ਆ ਇਹ ਕਰਦਾ। ਤੇ ਜਦੋਂ ਮੈਂ ਪਿੰਡਾਂ 'ਚ ਨਾ ਪਿਛਲੇ ਸਿਆਲ ਮੈਂ ਸ਼ੁਰੂ ਕੀਤਾ, ਮੈਂ ਕਿਹਾ ਵੀ ਉੱਦਾਂ ਵੀ ਸੈਰ ਕਰਦੇ ਹੀ ਆਪਾਂ, ਤੇ ਆਪਾਂ ਨਾ ਸਵੇਰੇ ਸਵੇਰੇ ਨਾਲੇ ਗੁਰਦੁਆਰੇ ਮੱਥਾ ਟੇਕ ਲਿਆ ਕਰਾਂਗੇ, ਨਾਲੇ ਕਿਸੇ ਪਿੰਡ ਦੀ ਸੈਰ ਕਰ ਲੈਂਦੇ ਆ। ਤੇ ਵਿਰੋਧੀਆਂ ਇਹ ਕਰਨੀਆਂ ਸ਼ੁਰੂ ਕੀਤੀਆਂ, ਲੈ MLA ਵੀ ਇੱਦਾਂ ਗਲੀਆਂ 'ਚ ਤੁਰੇ ਫਿਰਦੇ ਹੁੰਦੇ ਇਹ। ਤੇ ਮੈਂ ਹੋਰ MLA ਨੇ ਕੀ ਕਰਨਾ, ਇਸੇ ਕੰਮ ਨੂੰ ਤੇ ਲੋਕਾਂ ਬਣਾਇਆ, ਇਹਨਾਂ ਤੇ MLA ਬਣਾਇਆ ਹੀ ਹੋਊਗਾ ਵੀ MLA ਲੋਕ ਮਿਲਣ ਹੀ ਜਾਂਦੇ ਹੁੰਦੇ ਡਰਦੇ। ਆਹ ਸਾਡੇ ਹੁਣ ਕੱਲ੍ਹ ਸ਼ੁੱਕਰਵਾਰ ਲੱਗਣਾ, ਤੁਸੀਂ ਵੇਖਿਓ ਉੱਥੇ ਕਿੰਨੀ ਸੰਗਤ ਹੁੰਦੀ ਆ। ਤੇ ਜੇ ਕੰਮ ਇੱਕ ਨੂੰ ਆ ਤੇ ਚਾਰ ਨਹੀਂ ਅੱਠ ਨੌ ਚੜੇ ਆਉਂਦੇ ਵੀ ਚੱਲ ਚੱਲੇ ਆਪਾਂ ਵੀ MLA ਨੂੰ ਮਿਲ ਕੇ ਆਉਨੇ ਆ। ਤੇ ਨਹੀਂ ਤੇ ਡਰਦਾ ਇੱਕ ਤਾਂ ਬੰਦਾ ਹੁੰਦਾ ਸੀ, ਉਹ ਚੌਧਰੀ ਹੁੰਦਾ ਸੀ, ਉਹ ਜਾਂਦਾ ਸੀ, ਦੂਜੇ ਨੂੰ ਲਾਗੇ ਨਹੀਂ ਇੱਥੇ ਕੋਈ ਲੱਗਣ ਦਿੰਦਾ। ਤੇ ਇਹ ਤੇ ਰੱਬ ਨੇ ਕਲਾ ਵਰਤਾਈ ਆ ਵੀ ਇਹ ਸਾਰੇ ਮੂੰਹ ਦੇ ਮੂੰਹ ਡਿੱਗੇ ਆ ਤੇ ਨਵੇਂ ਬੰਦੇ ਜਿਹੜੇ ਆ ਇਸ ਗਰਾਊਂਡ ਦੇ ਵਿੱਚ ਆਏ, ਇਸ ਫੀਲਡ ਦੇ ਵਿੱਚ ਆਏ। ਆਪਾਂ ਨੂੰ ਕਿੱਥੇ ਆਉਂਦੇ ਤੇ ਆਪਾਂ ਨੂੰ ਤਾਂ ਇੱਕੋ ਡਰਾਈ ਜਾਂਦੇ ਹੁੰਦੇ, ਪੰਜ ਕਰੋੜ ਲੱਗ ਜਾਣਾ ਜੀ, ਦਸ ਕਰੋੜ ਲੱਗ ਜਾਣਾ। ਮਾੜਾ ਬੰਦਾ ਤਾਂ ਵੈਸੇ ਡਰਦਾ ਹੀ ਰਹਿ ਜਾਂਦਾ ਸੀ ਵੀ ਕਿੱਥੋਂ ਖਲਾਉਣਾ ਮੈਂ ਪੰਜ ਕਰੋੜ, ਕਿੱਥੋਂ ਲਾ ਲੂ ਦਸ ਕਰੋੜ। ਫਿਰ ਬੰਦਾ ਕਹਿੰਦਾ ਦਸ ਲਾਊਂਗਾ ਪੂਰੇ ਕਿੱਥੋਂ ਕਰੂੰਗਾ, ਸਮਝਦਾ ਨਾ? ਇੰਨਾ ਡਰ ਬਣਾਇਆ ਇਹਨਾਂ ਨੇ ਰਾਜਨੀਤੀ ਦਾ। ਇਹ ਹੁਣ ਆ ਕੇ ਜਿਹੜੀ ਪੋਲਿਟਿਕਸ ਚੇਂਜ ਹੋਈ ਆ, ਤੇ ਇਹ ਇਹਦਾ ਅਸਲੀ ਜਿਹੜਾ ਸਿਹਰਾ ਜਾਂਦਾ ਨਾ ਪੋਲਿਟਿਕਸ ਚੇਂਜ ਕਰਨ ਦਾ, ਲੋਕਾਂ ਨੂੰ ਜਾਂਦਾ ਵਾ। ਇਹਨਾਂ ਨੇ ਉਹ ਬੜੇ ਬੜੇ ਕਰੋੜਾਂ ਵਾਲੇ ਫਿਰ ਰਾਏ ਹਰਕੀ, ਤੇ ਜਿਹੜੇ ਕਹਿੰਦੇ ਵੀ ਸਾਡੇ ਕੋਲ ਮੇਰੇ ਆ ਵੇਖੋ ਮੈਂ ਤਾਂ ਹੱਥ ਵੀ ਗਰੀਬ ਲਿਆ ਇਲੈਕਸ਼ਨ, ਤੇ ਮੈਨੂੰ ਲੋਕਾਂ ਨੇ ਤਾਂ ਇਲੈਕਸ਼ਨ ਜਿਤਾਈ ਆ। ਅਸੀਂ ਪੈਸੇ ਲਾ ਹੀ ਨਹੀਂ ਸਕਦੇ, ਪੰਜਾਂ ਕਿੱਲਿਆਂ ਵਾਲਾ ਮੈਂ ਕਿਸਾਨ ਦਾ ਪੁੱਤ ਆ, ਮੈਂ ਕਿੱਥੋਂ ਲਾ ਲੂੰਗਾ ਕਰੋੜਾਂ ਰੁਪਈਏ। ਆਹ ਸੰਗਤ ਨੇ ਮਿਹਰ ਵੀ ਕੀਤੀ ਆ, ਵੋਟਾਂ ਪਾਈਆਂ, ਕੋਈ ਨਹੀਂ ਵਿਗਿਆਨ ਦਿੰਦੇ ਲੋਕ ਵਿਕਾਊ। ਇੱਥੇ ਸਾਡੇ ਹਲਕੇ ਤੇ ਆਹ ਜਿਹੜਾ ਸਾਡਾ ਪੁਰਾਣਾ ਵਿਧਾਇਕ ਹੀ ਉਹ ਆਂਦਾ ਹੁੰਦਾ ਸੀ ਇਹ ਵਿਕਾਊ ਲੋਕ ਆ ਖਡੂਰ ਸਾਹਿਬ ਵਾਲੇ, ਵੀ ਜਾਵਾਂ ਹਲਕੇ ਜਾਵਾਂ ਭਾਵੇਂ ਨਾ ਜਾਵਾਂ, ਇਹਨਾਂ ਮੈਨੂੰ ਵੋਟਾਂ ਪਾ ਹੀ ਦੇਣੀਆਂ। ਤੇ ਐਰਕੀ ਲੋਕਾਂ ਨੇ ਹੁਣ ਪੈਸੇ ਵੀ ਉਹਦੇ ਚੱਲੇ ਤੇ ਸ਼ਰਾਬਾਂ ਸ਼ਰੂਬਾਂ ਕਈ ਕੁਛ ਨੇ ਵੰਡਿਆ, ਤੇ ਲੋਕਾਂ ਸਾਰਾ ਕੁਝ ਅੰਦਰ ਕਰਤਾ ਤੇ ਪੱਕਾ ਇਥੋਂ ਉਹਨੂੰ ਉਹਨੂੰ ਬਾਹਰ ਕਰਤਾ ਤੇ ਪੈਸੇ ਪੂਏ ਅੰਦਰ ਲੈ ਸਾਰੇ ਕਰ ਲਏ। ਤੇ ਐ ਐਰਕੀ ਮੈਨੂੰ ਪਤਾ ਲੱਗਾ ਉਹਦੀ ਟਿਕਟ ਕੈਂਸਲ ਕਰਨ ਲੱਗੇ, ਮੈਂ ਕਿਹਾ ਨਾ ਨਾ ਅਜੇ ਇੱਕ ਹਿਸਾਬ ਹੋਰ ਕਰ ਲੈਣ ਦਿਓ, ਇੱਕ ਵਾਰੀ ਇਹਨੂੰ ਦੇ ਦਿਓ ਹੋਰ, ਇੱਕ ਵਾਰੀ ਹੋਰ ਜਿੰਨੇ ਇੱਧਰੋਂ ਕਮਾਇਓ ਪੂਰੇ ਇਹਦੇ ਕਰਾ ਦਈਏ। ਤੇ ਹੈਂ ਚਾਅ ਚੰਗੀ ਤਰ੍ਹਾਂ ਲਾਉਣਾ ਅਜੇ ਅਜੇ ਇਹਨੂੰ ਮਾਝਿਆ ਵਾ ਦੱਸਣਾ। ਸਾਨੂੰ ਸਾਡੇ ਬੰਦਿਆਂ ਨੂੰ ਜਲੀਲ ਕਰਦੇ ਰਹੇ ਗਿਆਂ ਨੂੰ।
ਹੁਣ ਉਹਦੇ ਨਾਲ ਚੌਧਰੀ ਚੌਧਰੀ ਆ ਬਸ, ਉਹ ਵੀ ਦੁਖੀ ਉਹਦੇ ਤੋਂ। ਤੇ ਇਸ ਕਰਕੇ ਗੁਰੂ ਕਿਰਪਾ ਕਰੇ, ਅਗਲੀਆਂ ਚੋਣਾਂ ਦੇ ਵਿੱਚ ਫਿਰ ਚੰਗੇ ਨਤੀਜੇ ਜਿਹੜੇ ਆਉਣਗੇ।
ਹੂੰ ਇੱਕ ਆਖਰੀ ਸਵਾਲ ਹੈ, ਡੇਢ ਪੌਣੇ ਦੋ ਸਾਲ ਰਹਿ ਗਏ ਆ ਜਿਹੜੇ, ਕਿੰਨਾ ਕੁ ਜਿਹੜਾ ਹਜੇ ਕੰਮ ਕਰਨ ਵਾਲਾ ਪਿਆ?
ਹਾਂਜੀ,
ਕਿਉਂਕਿ ਲੋਕਾਂ ਨੂੰ ਛੋਟੀਆਂ ਛੋਟੀਆਂ ਮੰਗਾਂ ਬਹੁਤ ਦੱਸੀਆਂ ਨੇ, ਵਿਸ਼ਵਾਸ ਕੀ ਦਿਵਾਉਣਾ ਚਾਹੁੰਦੇ ਆ? ਕਿਉਂਕਿ ਵਿਰੋਧੀ ਪਾਰਟੀਆਂ ਕਹਿੰਦੇ ਸਤਾਈ ਨੂੰ ਲੈ ਕੇ ਕਮਰ ਕੱਸੇ ਕਰ ਲਿਆ ਤੇ ਲੋਕੀ ਬੜੇ ਬੇਤਾਬ ਆ, ਚਾਅ ਬੜਾ, ਕਦੋਂ ਸਰਕਾਰ ਨੂੰ ਚੱਲਦਾ ਕਰੀਏ ਤੇ ਉਹ ਫੇਰ ਪੁਰਾਣੇ ਦਿਨ ਲਿਆਈਏ। ਕਹਿੰਦੇ ਬਦਲਾਅ ਵਾਲੇ ਦਿਨ ਚੰਗੇ ਨਹੀਂ ਲੱਗੇ ਲੋਕਾਂ ਨੂੰ।
ਜੇ ਛੇ ਸੌ ਯੂਨਿਟ ਬਿਜਲੀ ਫ੍ਰੀ ਲੈ ਕੇ ਤੇ ਮਹੀਨੇ ਦਾ ਪੰਜ ਹਜ਼ਾਰ ਰੁਪਈਆ ਬਚਣ ਲੱਗ ਪਿਆ, ਲੋਕਾਂ ਨੂੰ ਤੇ ਚੰਗਾ ਲੱਗਦਾ ਹੀ ਹੋਊਗਾ। ਜੇ ਕਿਸਾਨ ਜਦੋਂ ਜਾ ਕੇ ਮੋਟਰ ਨੱਪਦਾ, ਪਤਾ ਬਿਜਲੀ ਆਉਣ ਡਈ ਆ ਦਿਨੇ, ਉਹਨੂੰ ਤੇ ਚੰਗਾ ਲੱਗਦਾ ਹੀ ਹੋਊਗਾ।
ਹੂੰ
ਠੀਕ ਹੈ, ਜਿਹੜੇ ਅਸੀਂ ਨਵੇਂ ਰੂਟ ਸ਼ੁਰੂ ਕੀਤੇ, ਬੱਸਾਂ ਸ਼ੁਰੂ ਕੀਤੀਆਂ, ਜਿਹੜੀਆਂ ਲੋਕ ਜਾਂਦੇ ਉਹਨਾਂ ਤੇ ਚੰਗਾ ਲੱਗਦਾ ਹੀ ਹੋਊਗਾ।
ਉਹ ਬਾਦਲ ਸਾਹਿਬ ਕਹਿੰਦੇ ਉਹ ਪੰਦਰਾਂ ਲੱਖ ਮੋਟਰਾਂ ਮੈਂ ਹੀ ਵੰਡੀਆਂ ਸੀਗੀਆਂ, ਕਹਿੰਦੇ ਜਿਹੜੀਆਂ ਇਹ ਹੁਣ ਉਹਦੇ ਤੇ ਆਪਣੇ ਨੰਬਰ ਬਣਾਈ ਜਾਂਦੇ ਆ।
ਅਸੀਂ ਮੋਟਰਾਂ ਦੀ ਤਾਂ ਗੱਲ ਹੀ ਨਹੀਂ ਕਰਦੇ, ਅਸੀਂ ਤੇ ਘਰਾਂ ਵਾਲੇ ਦੀ ਗੱਲ ਕਰਦੇ ਹਾਂ। ਵੇਖੋ, ਸਾਰੀਆਂ ਸਰਕਾਰਾਂ ਨੇ ਸਹੂਲਤਾਂ ਦੇਣੀਆਂ ਹੁੰਦੀਆਂ ਵਾ, ਜਿਹੜੀਆਂ ਸਰਕਾਰਾਂ ਵਾ ਉਹ ਆਪਾਂ ਇਸੇ ਕਰਕੇ ਬਣਾਉਂਦੇ ਆ।
ਹੂੰ ਹੂੰ
ਸੋ ਜਦੋਂ ਉਹਨਾਂ ਦਾ ਟਾਈਮ ਹੀ ਉਹਨਾਂ ਨੇ ਜੋ ਦਿੱਤਾ ਹੋਊਗਾ, ਸਾਡਾ ਟਾਈਮ ਅਸੀਂ ਵੱਧ ਦੇ ਦਈਏ, ਘੱਟ ਦੇ ਦਈਏ, ਅਸੀਂ ਲੱਗੇ ਹੋਣ ਤੇ ਬਾਕੀ ਫੈਸਲਾ ਜਿਹੜਾ ਉਹ ਲੋਕਾਂ ਨੇ ਕਰਨਾ।
ਹੂੰ
ਦੁਬਾਰਾ ਜਿਹੜੀ ਸਰਕਾਰ ਆ ਉਹ ਰਿਪੀਟ ਹੋਊਗੀ। ਤੇ ਹਲਕਾ ਖਡੂਰ ਸਾਹਿਬ ਦੇ ਵਿੱਚ ਇੱਕ ਪਰਚਿਆਂ ਦਾ ਬੜਾ ਰਿਵਾਜ ਹੁੰਦਾ ਹੈ ਵੀ ਪੋਲੀਟੀਕਲ ਚੱਲਦਾ ਹੁੰਦਾ ਸੀ ਵੀ ਇਹ ਦੂਜੀ ਧਿਰੇ ਦਾ ਜੀ, ਇਹ ਉਹਦੇ ਬੂਥ ਤੇ ਬਹਿੰਦਾ, ਚੱਕ ਦੋ, ਦੇ ਦੋ ਇੱਥੇ ਪਰਚਾ, ਇਹਨੇ ਵੋਟਾਂ ਨਹੀਂ ਪਾਈਆਂ ਜੀ, ਦੇ ਦੋ ਇੱਥੇ ਪਰਚਾ।
ਹੂੰ ਹੂੰ
ਅਸੀਂ ਉਹਨੂੰ ਬੜੇ ਵੱਡੇ ਪੱਧਰ ਤੇ ਠੱਲ ਪਾਈ ਆ।
ਹੂੰ
ਧੱਕੇ ਬੜੇ ਹੁੰਦੇ ਖਡੂਰ ਸਾਹਿਬ ਦੇ ਵਿੱਚ ਲੋਕਾਂ ਨੂੰ, ਪੈਸੇ ਲੈ ਲੈਣੇ ਤੇ ਕਤਲ 'ਚ ਦਸ ਦਸ ਬੰਦੇ ਪਾ ਦੇਣੇ, ਬਾਈ ਕੱਢਣ ਦੇ ਪੈਸੇ ਲੈਂਦੇ ਰਹੇ ਇੱਥੇ। ਪਹਿਲਾਂ ਜੇ ਕੋਈ ਹੋ ਜਾਣਾ, ਪਹਿਲਾਂ ਚੌਕੇ 'ਚ ਬੰਦੇ ਪਾ ਦੇਣੇ, ਬਾਈ ਕੱਢਣ ਦੇ ਪੈਸੇ ਲਈ ਜਾਣੇ ਲੀਡਰਾਂ ਨੇ ਤੇ ਬੰਦੇ ਬਾਹਰ ਕੱਢਣੇ।
ਹੂੰ ਹੂੰ
ਉਹਨਾਂ ਚੀਜ਼ਾਂ ਨੂੰ ਅਸੀਂ ਕਿਤੇ ਨਾ ਕਿਤੇ ਠੱਲ ਪਾਈ ਆ ਵੀ ਜਿਹਨੇ ਕ੍ਰਾਈਮ ਕੀਤਾ ਉਹ 'ਤੇ ਪਰਚਾ ਦੋ, ਦੂਜੇ ਦਾ ਕੋਈ ਨਹੀਂ ਬਣਦਾ।
ਹੂੰ
ਤੇ ਜੇ ਇਹੋ ਜਿਹੀਆਂ ਚੀਜ਼ਾਂ ਲੋਕਾਂ ਨੂੰ ਚੰਗੀਆਂ ਲੱਗਦੀਆਂ, ਲੋਕ ਵੋਟ ਕਰਨਗੇ।
ਬਹੁਤ
ਬਾਕੀ ਵਿਰੋਧੀਆਂ ਕਹੀ ਜਾਣਾ ਉਹਨਾਂ ਉਹਦੇ ਅੱਗੇ ਵੀ ਕਹਿੰਦੇ ਉਹਦੇ ਉਹਨਾਂ ਦੇ ਮੌਤ ਪੈ ਜਾਂਦੀ ਸਾਨੂੰ ਵੇਖ ਕੇ। ਉਹਦੇ ਚੋਣ ਨਿਸ਼ਾਨ ਸਾਡਾ ਝਾੜੂ ਆ, ਉਹ ਮੇਰੇ ਹਿਸਾਬ ਨਾਲ ਘਰੇ ਮਾਰਦੇ ਨਹੀਂ, ਉਹ ਵੀ ਉਹਨਾਂ ਪੋਚਾ ਹੀ ਰੱਖਿਆ ਹੋਣਾ, ਸਿੱਧਾ ਹੀ ਮਾਰ ਲਿਆ ਕਰੋ ਵੀ ਉਹ ਦੁਖੀ ਹੋ ਜਾਂਦੇ ਨੇ ਜਦੋਂ ਝਾੜੂ ਵੇਖਦੇ ਹੋਣੇ ਵੀ ਇਹਨੇ ਸਾਨੂੰ ਪੰਗੇ ਨੂੰ ਫੜਿਆ। ਤੇ ਸਾਡਾ ਤੇ ਕੰਮ ਆ ਪੰਜਾਬੀਆਂ ਦਾ, ਆਪਾਂ ਤੇ ਸਵੇਰੇ ਬੀਬੀਆਂ ਸਾਡੀਆਂ ਟਾਈਮ ਨਾਲ ਹੀ ਚੱਕ ਲੈਂਦੀਆਂ ਸਵੇਰੇ ਹੀ ਝਾੜੂ, ਤੇ ਐਰਕੀ ਵੀ ਟਾਈਮ ਨਾਲ ਹੀ ਚੱਕ ਲਿਆ ਸੀ ਤੇ ਗਾਂਹ ਵੀ ਅਸੀਂ ਚੱਕ ਲੈਣਾ।
ਹੂੰ ਯਾਰ ਯਾਰ ਵੀ ਦੇ ਦਿਓ ਬੀਬੀਆਂ ਨੂੰ
ਹਜ਼ਾਰ ਹਜ਼ਾਰ ਦੇ ਰਹੇ ਆ, ਮਤਲਬ ਜਲਦੀ ਜਲਦੀ ਮਤਲਬ ਅਨਾਉਂਸ ਜਿਹੜਾ ਵਾ ਉਹ ਕਰ ਦੇਣਾ। ਤੇ ਇਹੋ ਇੱਕ ਰਹਿ ਗਿਆ ਮਸਲਾ, ਜਦੋਂ ਹਜ਼ਾਰ ਹਜ਼ਾਰ ਵਾਲਾ ਵੀ ਹੋ ਗਿਆ ਫਿਰ ਕੀ ਕਹਿਣਗੇ ਵੀ ਨਾ ਨਹੀਂ ਕੀਤਾ, ਜੋ ਅਸੀਂ ਵਾਅਦੇ ਕੀਤੇ ਉਹੀ ਉਹ ਕਰ ਲਏ।
ਬਸ। ਬਹੁਤ ਬਹੁਤ ਧੰਨਵਾਦ ਆਪਕਾ।
ਓਕੇ,
ਸੋ ਬਿਲਕੁਲ ਇਹ ਸਨ ਮਨਜਿੰਦਰ ਸਿੰਘ ਲਾਲਪੁਰਾ, ਸਮਰਥਕਾਂ ਦਾ ਕਾਫੀ ਪਿਆਰ ਦੇਖਣ ਨੂੰ ਮਿਲਿਆ ਹਲਕਾ ਖਡੂਰ ਸਾਹਿਬ ਦੇ ਵਿੱਚ। ਅੱਜ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਨੇ, ਲੋਕਾਂ ਨਾਲ ਵਾਅਦੇ ਕੀਤੇ ਗਏ, ਨੌਜਵਾਨਾਂ ਨੂੰ ਜਿਹੜੀਆਂ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ ਇਹਨਾਂ ਵੱਲੋਂ।
ਠੀਕ ਆ ਜੀ।
ਸੋ ਗਰਾਊਂਡ ਨੂੰ ਲੈ ਕੇ ਜਿਹੜੀਆਂ ਪਿੰਡਾਂ ਦੀਆਂ ਫਿਰਨੀਆਂ ਸੀਗੀਆਂ, ਜਿਹੜੀਆਂ ਸੜਕਾਂ ਸੀਗੀਆਂ, ਉਹਨਾਂ ਦਾ ਕੰਮ ਵੱਡੇ ਪੱਧਰ ਤੇ ਹੋਣ ਵਾਲਾ ਪਿਆ ਸੀਗਾ, ਜਿਹੜਾ ਅੱਜ ਜਿਹੜਾ ਕੀਤਾ ਗਿਆ, ਉਸ ਤੋਂ ਬਾਅਦ ਉਦਘਾਟਨ ਕੀਤਾ ਗਿਆ ਉਹਨਾਂ ਦਾ। ਸੋ ਖਡੂਰ ਸਾਹਿਬ ਦੇ ਵਿੱਚ ਇੱਕ ਜਿਹੜਾ ਬੜਾ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ ਇਹਨਾਂ ਦੇ ਸਮਰਥਕਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਮਨਿੰਦਰ ਸਿੰਘ ਲਾਲਪੁਰਾ ਦੇ ਪਹੁੰਚਣ ਤੋਂ ਬਾਅਦ। ਸੋ ਦੇਖਣਾ ਹੋਵੇਗਾ ਤਰਨਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਣੀ ਹੈ, ਉਸ ਨੂੰ ਲੈ ਕੇ ਸਰਕਾਰ ਕਿਸ ਤਰੀਕੇ ਨਾਲ ਤਿਆਰੀ ਕਰਦੀ ਹੈ, ਕਿਸ ਨੂੰ ਉਮੀਦਵਾਰ ਬਣਾਉਂਦੀ ਹੈ ਤੇ ਸਤਾਈ ਦੇ ਵਿੱਚ ਵੀ ਜਿਹੜੇ ਉਹ ਕਿਸ ਤਰੀਕੇ ਦੇ ਨਤੀਜੇ ਦੇਖਣ ਨੂੰ ਮਿਲਦੇ ਨੇ, ਕਿਉਂਕਿ ਇੱਧਰੋਂ ਤੇ ਤਿਆਰੀ ਕਹਿੰਦੇ ਪੱਕੀ ਹੈ ਕਿ ਅਸੀਂ ਤੇ ਬੜੀ ਮਜ਼ਬੂਤ ਸਥਿਤੀ 'ਚ ਹੈਗੇ ਹਾਂ। ਸੋ ਸਾਰੀਆਂ updates ਤੁਹਾਡੇ ਤੱਕ ਜ਼ਰੂਰ ਪਹੁੰਚਦੇ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ On Air, ਮੈਂ ਦਾਨਿਸ਼ ਗੁਪਤਾ, ਤਰਨਤਾਰਨ।